ਉਹ ਤਾਂ ਖੁੱਲੀ ਜਗ੍ਹਾ ਤੇ ਕਰਦਾ ਇਸ ਨੇ।
ਡਾਕਟਰ ਸਾਹਿਬ ਆ ਗਏ ਜੀ, ਸੁਰਜੀਤ ਹਸਪੀਟਲ, ਡਾਕਟਰ ਸੁਰਜੀਤ।
ਆਪਾਂ ਤਾਂ ਬੂਟ ਅਰ ਲੋ ਭੱਜੀ ਜਾਂਦੀ, ਪੈਂਟ ਪਾਉਣੀ ਸ਼ੁਰੂ ਕਰਤੀ।
ਕੀ ਹੋ ਗਿਆ?
ਪੂਰੀ ਦਾ ਕੰਮ
ਪੂਰੀ ਵੇ ਕੱਚਾ ਕਰ ਦਿੱਤਾ, ਸੱਚੀ ਦੱਸੀ।
ਜਿਹਨੇ ਕੰਮ ਕਰਨਾ ਉਹਨੂੰ ਕੱਛਾ ਹੀ ਪਾਉਣਾ ਪੈਣਾ।
ਆ ਹੂੰ ਪੂਰੀ ਐ ਰਸ ਵੀ ਜਿਹੜੇ ਰੰਮ ਵਾਲੇ ਕੱਛੇ ਪੜਦੇ ਆ।
ਜਿਹਨੇ ਹੁਣ ਡੱਕਾ ਤੋੜਨਾ ਨਹੀਂ, ਉਹਨੂੰ ਕੱਛਾ ਪਾਉਣਾ ਨਹੀਂ ਪੈਣਾ। ਹੈਂ, ਲੈ ਆ ਤਿੰਨ ਸਾਲ ਹੋ ਗਏ ਦੇਖ ਲੈ।
ਹਾਂ, ਰੰਮ ਵਾਲਾ ਕੱਛਾ ਬਾਈ ਇਹ ਨਹੀਂ ਪੜ ਸਕਦਾ ਆਪਣਾ।
ਉਹ ਬਾਈ ਕੰਮ ਵਾਲਾ ਬੰਦਾ ਕੱਛਾ ਹੀ ਪਾਇਆ ਕਰਦਾ।
ਹਾਂ,
ਹਾਂ, ਜਿਹੜਾ ਬੰਦਾ ਵਿਹਲਾ ਹੋਊ।
ਲਓ ਜੀ, ਕੰਮ ਛਿੜ ਗਿਆ ਫੇਰ। ਆੜਤੀ ਦੇ ਗਿਆ ਜਵਾਬ, ਕਹਿੰਦਾ ਟੋਆ ਪੱਟ ਕੇ ਦੇਖ ਲਓ, ਗਰਮ ਤਾਂ ਨਹੀਂ ਹੋਈ।
ਕਾਫੀ ਪਾਲਾ ਹੁੰਦਾ ਕਰਦਾ ਲੱਗੀਆਂ।
ਜੱਗੇ ਨੇ ਪਾ ਲਿਆ ਕੱਛਾ,
ਕੰਮ ਤਾਂ ਬਾਈ ਫਿਰ
ਕੱਛੇ 'ਚ ਚੱਲਣਾ ਹੈ, ਲੋਰ ਨਹੀਂ ਪਾਉਣੀ।
ਹਾਂ ਲੋੜ ਨਹੀਂ ਪੂਰੀ ਕਹਿੰਦਾ ਤਿੰਨ ਮਹੀਨੇ
ਅੰਕਲ ਕਹਿੰਦੇ ਹੁਣ ਕੱਛੇ ਵਾਲਾ ਰਿਵਾਜ ਆ ਗਿਆ।
ਉਹ ਕੱਛਾਂ ਵਾਲੇ ਜੱਟਾਂ ਕੋਲ ਤਾਂ ਕੱਛਾ ਹੀ ਚੱਲਦਾ, ਜੇ ਹੁਣ ਆਪਣਾ ਪੈਂਟ ਸ਼ਰਟ ਪਾ ਕੇ ਦਫ਼ਤਰਾਂ ਦਾ ਕੰਮ ਆ।
ਹਾਂ, ਲਓ ਜੀ ਬਾਈ, ਆਪਣੇ ਵੀਰ ਦਾ ਹੈਪੀ ਬਰਥਡੇ ਹੈ। ਹੈਪੀ ਬਰਥਡੇ ਵੀਰ।
ਆ ਜਾ ਆ ਜਾ, ਪਿੱਛੇ ਸਰਵਾਲਾ ਲੁਕੀ ਜਾਂਦਾ ਬਾਈ ਤੇਰਾ, ਸਰਵਾਲਾ ਲੁਕਦਾ ਬਾਈ ਇਹਦਾ।
ਹਾਂ ਜੱਗੇ, ਦੱਸ ਬਾਈ,
ਆ ਜਾ, ਆ ਗਿਆ ਜੀ ਸਰਵਾਲਾ। ਹੋਰ ਫਿਰ ਕਹਿਮਾ ਸਾਰੀ ਟੀਮ ਪਿੱਛੇ।
ਕੀ ਹਾਲ ਹੈ ਆ ਬਾਈ? ਸਾਰਾ ਹੀ ਸਟਾਫ ਆਪਣਾ।
ਕਿੰਨਵਾਂ ਜਨਮ ਦਿਨ ਆ ਬਾਈ?
ਚੱਲੀ
ਲੈ ਇਹ ਤਾਂ ਦੱਸਣਾ ਨਹੀਂ ਕੀ ਯਾਰ, ਕਾਹਤੇ ਆਹ ਦੇਖ ਲੈ ਕਿਆ ਕਹੀ ਜਾਂਦਾ, ਆਹ ਦੇਖ ਕਿਆ ਕਹੀ ਜਾਂਦਾ, ਕਹਿੰਦਾ
ਚਲੋ ਫਿਰ ਕੇਕ ਕੱਟੀ ਹੈ। ਕਿੰਨਵਾਂ ਬਰਥਡੇ ਬਾਈ?
ਭਾਬੀ ਨੀ ਬੁਲਾਈ ਕਹਿੰਦਾ।
ਉਹ ਭਾਬੀ ਬੁਲਾਈ।
ਉਹ ਅਲੱਗ ਹੋਊਗਾ, ਉੱਥੇ ਆਪਾਂ ਨੀ ਬੁਲਾਉਣੇ ਨੇ, ਉੱਥੇ ਆਪਾਂ ਨੀ ਬੁਲਾਉਣੇ ਨੇ, ਉਹ ਅਲੱਗ ਹੋਊਗਾ।
ਹਾਂਜੀ ਨਾਨਕ ਜੀ, ਖੁਸ਼ ਹੈ? ਪਾਰਟੀ ਲੈਣੀ ਅੱਜ?
ਚੱਲੂ ਅੱਜ ਪਾਲਦੇ ਆ।
ਇਹ ਬਾਈ ਸੁਰਜੀਤ ਹਸਪੀਟਲ ਦਾ ਸਟਾਫ ਹੈ ਸਾਰਾ ਹੀ। ਚਲੋ ਭਾਈ, ਕਰਾਂਦੇ ਹਲੇ ਬੰਦੇ। ਚੱਲ ਬਾਈ।
ਉਹ ਤਾਂ ਖੁੱਲੀ ਜਗ੍ਹਾ ਤੇ ਕਰਦਾ ਇਸ ਨੇ।
ਡਾਕਟਰ ਸਾਹਿਬ ਆ ਗਏ ਜੀ, ਸੁਰਜੀਤ ਹਸਪੀਟਲ, ਡਾਕਟਰ ਸੁਰਜੀਤ।
ਪਨੀਰ ਸਰ ਆ ਗਿਆ ਉੱਧਰ।
ਪਨੀਰ ਸਰ ਨੂੰ ਤਾਂ ਲਓ ਜੀ, ਪਨੀਰ ਸਰ ਵੀ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਚਲਾ ਦੇ ਭਾਈ ਉੱਪਰ।
ਉਹ ਰਹਿਣ ਤੋਂ ਕੀ ਡਰਾਉਣੇ ਤੁਸੀਂ ਉਰੇ।
ਹਾਂਜੀ ਬਾਈ।
ਹੈ
ਹਾਂ ਜੱਗੇ, ਕੰਮ ਉਲਝ ਗਿਆ ਤਾਂ ਕਿੱਥੇ ਫੁੱਲ ਚੜੀ? ਨਾਨਕ ਉਹ ਚੱਲਿਆ ਨਹੀਂ ਹੈਗਾ, ਉਹ ਕਾਲੀ ਜਿਹਾ। ਉਹ ਬਾਈ ਤੁਸੀਂ ਚਲੋ ਮੂਹਰੇ, ਹੁਣ ਪਿੱਛੇ ਨੂੰ ਆਈ ਜਾਂਦੇ ਆ।
ਚਾਚਾ ਬਾਓ।
ਉਹ ਬੁਲਟ ਵੀ ਤਾਂ ਚਲਾ ਲਓ, ਕੀ ਪੈਸੇ ਬਚਾਉਣ ਪਕੜੇ ਆ। ਲੈ ਚਾਚੇ ਖੜਕਾ ਨਹੀਂ ਹੋਇਆ ਮਾਰ ਕੇ, ਚਾਚੇ ਖੜਕਾ ਨਹੀਂ ਹੋਇਆ। ਉਹ ਮਾਰਦਾ ਬੰਦਾ ਜ਼ੋਰ ਨਾਲ। ਕਿਆ ਕਹੀ ਜਾਂਦਾ
ਚਾਚਾ ਕਹਿੰਦਾ ਖੜਕਾ ਨਹੀਂ ਕਰੀਦਾ। ਚੱਲ ਜੱਗੇ ਤੂੰ ਵੀ ਚੱਲ। ਮੈਂ ਚੱਲ,
ਬੰਦੇ ਜਗ੍ਹਾ ਘੱਟ ਹੈ।
ਜਗ੍ਹਾ ਘੱਟ ਹੈ। ਲੈ।
ਚਾਚੇ ਨੂੰ ਗੋਦੀ ਚੱਕ ਕੇ ਬਰਾਬਰ ਤਾਂ ਕਰ ਲੋ।
ਚਾਚੇ ਨੂੰ ਸ਼ੂਗਰ ਦਾ ਕਰਾ ਦੇ, ਨੀਵਾ ਕਰਾਤਾ।
ਚਾਚੇ ਕੋ ਬਾਲ ਆ ਜਾ ਉਰੇ।
ਉਹ ਜਿਹਦਾ ਬਰਥਡੇ ਉਹਨੂੰ ਤਾਂ ਕਰਾਉਂਦੇ ਨਹੀਂ ਯਾਰ।
ਉਹ ਚਾਚਾ ਜੀ, ਆ ਇਹਨਾਂ ਨੂੰ ਕੁੜੀਆਂ ਨੂੰ ਵੀ ਖਿਚਾ ਦਿਓ, ਸਾਰੀਆਂ ਹੀ ਜਵਾਨ।
ਉਹ ਨਾ ਲੜੋ, ਕੇਕ ਪਿੱਛੇ ਸਾਰਿਆਂ ਨੂੰ ਮਿਲੂਗਾ। ਉਹ ਮੈਂ ਕਿਹਾ ਨਾ ਲੜੋ, ਕੇਕ ਪਿੱਛੇ ਸਾਰਿਆਂ ਨੂੰ ਮਿਲ ਜਾਣਾ। ਆ ਨਾਨਕ ਨੂੰ ਗੋਦੀ ਚੱਕ ਲਓ, ਸਰਵਾਲੇ ਨੂੰ।
ਖੜ ਜਾ ਇੱਕ ਮਿੰਟ ਬਾਈ, ਇੱਕ ਮਿੰਟ ਵੀਰ। ਆਓ ਇੱਕ ਮਿੰਟ, ਖੜੇ ਹੋ, ਖੜੇ ਹੋ। ਗੱਗਾ ਭਾਂਡੇ ਲਈ ਖੜਾ।
ਜੱਗੇ, ਉਹ ਜੱਗੇ, ਉਹ ਕੇਕ ਥੋੜਾ ਜਿਹਾ ਵੀ ਨਹੀਂ ਖਾਦਾ ਪੰਦਰਾਂ ਜਾਣੇ ਵਾਲੇ।
ਹਟ ਜਾ, ਕੇਕ ਦਿਖੂਗਾ ਤਾਂ ਕਹੀਂ।
ਕੇਕ ਖਾਣ ਵਾਲੇ ਰਹਿੰਦੇ ਹਲੇ ਹੈ। ਇੱਧਰ ਕੰਮ ਚੱਲਦਾ ਹੋਇਆ ਅੱਠੋ ਅੱਠ ਜੀ। ਬਾਈ ਖਾ ਲਓ ਕੁਛ ਹੁਣ, ਕੰਮ ਚੱਲ ਪਿਆ।
ਇਹਦਾ ਐ ਲੱਗਦਾ ਜਿਵੇਂ ਕੰਜਕਾਂ ਮਿਠਾਈਆਂ ਹੁੰਦੀਆਂ।
ਜੈਕ
ਬਾਈ ਆ ਮੱਖੀ ਕੇਕ ਦੇ ਆਲੇ ਦੁਆਲੇ ਫਿਰਦੀ ਆ। ਇੱਕ ਆ ਮੱਖੀ ਆ, ਇਹਦੇ ਆਲੇ ਦੁਆਲੇ ਫਿਰਦੀ ਆ। ਇਹ ਇਹ ਡੁੰਮਣੇ ਵਾਲੀ ਆ।
ਇਹ ਮਸ਼ੀਨ ਵਾਲੀ ਤੇ ਨਾਰਮਲ ਮੱਕੀ ਆ।
ਇੱਧਰ ਬਾਈ ਧੂੜ ਕੱਢੀ ਪਈ ਆ। ਬਾਈ ਦੇਖ ਕੇ ਦੇਖ ਕੇ।
Thank you. ਓ ਜੀ ਬਾਈ, ਕੇਕ ਖਾਣ ਤੋਂ ਬਾਅਦ ਮੈਂ ਪੂਰੀ ਬਾਈ ਕੋ ਆ ਗਏ।
ਬਾਈ ਆਪਾਂ ਤਾਂ ਬੂਟ ਅਰ ਲੋ ਭੱਜੀ ਦੀ ਪੈਂਟ ਪਾਉਣੀ ਸ਼ੁਰੂ ਕਰਤੀ।
ਕੀ ਹੋ ਗਿਆ ਪੂਰੀ ਬਾਈ?
ਪੂਰੀ ਦਾ ਕੰਮ ਕਰਾ।
ਕੱਚਾ ਕਰ ਦਿੱਤਾ, ਸੱਚੀ ਦੱਸੀ
ਜਿਹਨੇ ਕੰਮ ਕਰਨਾ ਉਹਨੂੰ ਕੱਛਾ ਹੀ ਪਾਉਣਾ ਪੈਣਾ।
ਆ।
ਜਿਹਨੇ ਹੁਣ ਡੱਕਾ ਤੋੜਨਾ ਨਹੀਂ, ਉਹਨੂੰ ਕੱਛਾ ਪਾਉਣਾ ਨਹੀਂ ਪੈਣਾ।
ਹੂੰ ਪੂਰੀ ਐ ਦੱਸ ਵੀ ਜਿਹੜੇ ਰੰਮ ਵਾਲੇ ਕੱਛੇ ਪੜਦੇ ਆ।
ਹੈਂ, ਲੈ ਆ ਤਿੰਨ ਸਾਲ ਹੋ ਗਏ ਦੇਖ ਲੈ।
ਹਾਂ, ਰੰਮ ਵਾਲਾ ਕੱਛਾ ਬਾਈ ਇਹ ਨਹੀਂ ਪੜ ਸਕਦਾ ਆਪਣਾ।
ਉਹ ਬਾਈ ਕੰਮ ਵਾਲਾ ਬੰਦਾ ਕੱਚਾ ਹੀ ਪਾਇਆ ਕਰਦਾ।
ਹਾਂ
ਹਾਂ, ਜਿਹੜਾ ਬੰਦਾ ਵਿਹਲਾ ਹੋਊਗਾ, ਜੀਨ ਦੀਆਂ ਪੈਂਟਾਂ, ਐਨਕਾਂ, ਘੜੀ, ਬੂਟ।
ਹਾਂ
ਅਸੀਂ ਤਾਂ ਕਦੇ ਗੋਹਾ, ਕਦੇ ਕੱਖ, ਕਦੇ ਉਹ ਸੌ ਛਾਪੇ ਸਾਨੂੰ।
ਹਾਂ ਬਾਈ ਕਹਿੰਦਾ ਯਾਰ, ਕਹਿੰਦਾ ਪੂਰੀ ਹੁਣ ਲੋਰ ਪਵਾਓ ਵੀ ਸਿਆਲ ਆ ਗਿਆ।
ਨਾ ਨਾ,
ਨਹੀਂ ਯਾਰ, ਇੰਨੇ ਸਿਆਲ ਕਿੱਥੇ ਗਏ?
ਹਾਂ,
ਅਰੇ
ਸਾਨੂੰ ਤਾਂ ਕਣਕਾਂ ਦੇ ਬਾਅਦ ਸਿਆਲ ਆਉਣਾ।
ਕਿੰਨੇ ਮਹੀਨੇ ਪੂਰੀ ਹਲੇ ਕੱਛਾ ਚੱਲਣਾ?
ਹਲੇ ਤਾਂ ਦੋ ਮਹੀਨੇ ਹੋ
ਉਹ ਤੁਹਾਡੀ ਅੱਧਾ ਸਿਆਲ ਕੱਛਾ ਹੀ ਚੱਲੂਗਾ।
ਦੋ ਮਹੀਨੇ ਹੋਰ ਚੱਲਣਾ।
ਤੈਨੂੰ ਦੱਸਤਾ, ਜਦ ਤੱਕ ਕਣਕਾਂ ਦੀ ਬਿਜਾਈ ਨਹੀਂ ਹੁੰਦੀ, ਉਹਦੇ ਬਾਅਦ ਰੇਹ ਨਹੀਂ ਪੈਂਦੀ।
ਪਾਣੀ ਲਾਉਣ ਪਾਣੀ ਲਾਉਣ ਤੱਕ ਇਹਨਾਂ ਨੇ ਕਣਕ 'ਚ ਵੜ ਕੇ ਪਾਣੀ ਦੇਖਣ ਜਦ ਵੀ ਕੱਚਾ
ਹਾਂ,
ਹਾਂ, ਉਹ ਬੂਟ ਥੋੜ੍ਹਾ ਪਾ ਕੇ ਵੜ ਸਕਦੇ ਆ।
ਹੀ ਹੁੰਦਾ।
ਪੂਰੀ ਆਰੀ ਚੱਕੀ ਇਹ ਖੁੰਡੀ ਯਾਰੀ ਕੰਮ ਨਹੀਂ ਕਰਦੀ ਹੁਣ।
ਆਰੀ ਚੱਕੀ ਯਾਰ ਵਿੱਚ ਸਿੱਟੀ ਹੈ। ਇਹ ਫਿਰ ਇੱਕਣੀ ਕਈ ਸਾਲ ਦੀ ਸਿੱਟੀ ਵੀ ਤੇ ਉਹਨਾਂ ਨੇ।
ਹਾਂ, ਪੂਰੀ ਤੂੰ ਵੀ ਬਣਾ ਲੈ ਇੱਕ ਇਹੋ ਜਿਹਾ ਜੰਤਰ, ਤੈਨੂੰ ਲੋੜ ਤਾਂ ਪੈਂਦੀ ਰਹਿਣੀ ਐ।
ਬਣਾਉਂਦਾ ਹੁਣ ਲੰਬਾ ਡੰਡਾ ਲਿਆ, ਲੰਬਾ ਡੰਡਾ ਲਿਆਉਣਾ ਉਹਨੂੰ ਬਣਾਉਂਦਾ।
ਹਾਂ, ਬਾਂਸ ਵੱਢ ਲਿਆਉਂਗੇ ਆਪਾਂ ਨਦੀ ਮਾਤੇ।
ਆ ਤਾਂ ਠੀਕ ਆ, ਹੁਣ ਉੱਥੇ ਚਰੀ ਚੌਖਾ ਹੋਊਗਾ ਤੂੰ।
ਚਰੀ 'ਚ ਵੜ ਜਾਣਾ, ਚਰੀ 'ਚ ਕਿਆ ਔਖਾ ਹੋਣਾ ਹੈ।
ਉਹ ਪੂਰੀ ਬਾਂਸ ਵੱਢ ਲਿਆਉਂਦੇ ਆ।
ਆਹੋ ਚਲੋ।
ਪੂਰੀ ਪ੍ਰਧਾਨ ਦਾ ਵੀ ਹਾਲ ਚਾਲ ਪੁੱਛ ਕੇ ਆਉਣਾ, ਦੁੱਖ ਤਕਲੀਫ ਉਹਦੀ ਵੀ।
ਹੈਂ, ਗਏ ਨਹੀਂ ਪ੍ਰਧਾਨ ਕੋਲ?
ਕਿੱਥੇ ਯਾਰ, ਉੱਥੇ ਜਾ ਕੇ ਆਏ ਸਰਜੀਤ ਦੇ ਮੁੰਡੇ ਜਨਮ ਦਿਨ ਤਾਂ
ਕਿਹਦਾ?
ਹਰਜਿੰਦਰ ਦਾ
ਹਰਜਿੰਦਰ ਦਾ, ਸਰਦਾਰ ਜੀ ਦਾ।
ਅੱਛਾ, ਕੇਕ ਲਿਆਂਦੇ ਨੇ।
Cake, pizza ਸਾਰਾ ਕੁਝ ਚੱਲਿਆ
cake, pizza, Jagga ਠੰਡਾ ਪੀਆ ਬੋਤਲ
ਅੱਛਾ,
ਬਾਈ, ਠੰਡਾ ਮਾਝਾ ਕੋਕ ਤੈਨੂੰ ਲੈ ਕੇ ਜਾਣਾ ਤਾਂ ਤੂੰ ਰਹਿ ਗਿਆ।
ਵਧੀਆ ਰਹਿ ਗਏ ਤੁਸੀਂ ਤਾਂ।
ਪੂਰੀ।
ਚੱਲ ਮੈਂ ਰੇ ਰੰਗ ਵੀ ਕਰ ਲਿਆ।
ਪ੍ਰਧਾਨ ਦਾ ਵੀ ਦੇਖ, ਹਾਂ ਪੇਂਟ ਵਧੀਆ ਕਰਿਆ, ਦੂਰ ਤਾਂ ਐ ਲੱਗਿਆ ਵੀ ਟੂਕੇ ਕਰਤਾ ਬੰਪਰ ਕੇ।
ਪੇਟ ਵਧੀਆ, ਨਾਲੇ ਹੱਥ ਨਾਲ ਕਰਿਆ ਦੇ ਲੈ
ਕਿੰਨੇ ਲੀਟਰ ਰੰਗ ਲਾਤਾ?
ਲੀਟਰ ਕਿੱਥੇ ਲੱਗਿਆ?
ਹਾਂ,
ਸੱਤ ਹਜ਼ਾਰ ਦੋ ਸੌ ਰੁਪਿਆ ਲੱਗ ਗਿਆ ਉਹਦਾ ਰੰਗ ਰੰਗ ਪਰ।
ਬਹੱਤਰ ਸੌ ਬਹੱਤਰ ਸੌ ਲਾਤਾ ਪੂਰੀ ਨੇ।
ਮੈਂ ਤਾਂ ਆਪ ਕਹਿੰਦਾ ਕਿੱਧਰ ਨੂੰ ਕਰਦਾ ਇਹ ਫੋਰ ਕੇ ਟੂ ਕੇ ਛੱਡ ਫੋਰ ਕੇ ਰੰਗ ਕਰ।
ਕਹਿੰਦੇ ਕਹਿੰਦੇ ਗੱਡੀਆਂ ਦਾ ਰੰਗ ਕਰਿਆ।
ਇੱਕ ਸੌ ਇੱਕ ਅੱਧਾ ਲੀਟਰ ਹੈ ਇੱਕ ਸੌ ਸੱਤਰ ਦਾ ਅੱਧਾ ਲੀਟਰ, ਤੀਹ ਰੁਪਏ ਦਾ, ਤੀਹ ਰੁਪਏ ਦਾ ਬੁਰਸ਼,
ਹਾਂ ਪ੍ਰਾਈਮਰ, ਹਾਂ
ਦੋ ਸੌ ਦੋ ਸੌ ਵਾਹ
ਬਰੈਮਰ ਕੋਈ ਨਹੀਂ ਕੱਲਾ ਬਸ ਦੋ ਸੌ ਨਾਲ ਸਾਰਤਾ।
ਵਾਹ ਜੀ ਵਾਹ।
ਛਤਰੀ ਨੂੰ ਵੀ ਰੰਗ ਮਾਰਤਾ ਤੇ ਬੈਂਫਰ ਨੂੰ ਵੀ ਮਾਰਤਾ, ਤੇ ਇੰਨਾ ਰੰਗ ਬਚਿਆ ਪਿਆ ਵੀ ਹੈਗਾ ਉਹਦਾ,
ਦੋ ਸੌ ਚ
ਬਾਈ, ਜੇ ਕਿਤੇ ਹੋਰ ਨੇ ਕਰਾਉਣਾ ਉਹ ਵੀ ਦੱਸ ਦਿਓ।
ਉਹ ਵੀ ਦੱਸ ਦਿਓ ਬਾਈ।
ਇੱਕ ਮਸ਼ੀਨ ਤੇ ਮਾਰ ਖਾਂਦਾ ਪੂਰੀ ਕੇਮ ਨਹੀਂ ਤਾਂ ਮੈਂ ਕੁਛ ਵੀ ਨਾ ਛੱਡਾਂਗੇ, ਟਰੈਕਟਰ ਨੂੰ ਵੀ ਰੰਗ ਕਰ ਦੂਗਾ।
ਮੇਰੇ ਪਾਸ ਮਸ਼ੀਨ ਨਹੀਂ ਹੈਗੀ, ਨਹੀਂ ਤਾਂ ਮੈਂ ਹਾਂ ਹੋਰ ਲੈ ਟਰੈਕਟਰ ਨੂੰ ਵੀ ਰੰਗ ਰੰਗ ਕਰਨਾ ਕਿਆ ਔਖਾ। ਆ ਦੇ ਲੈ ਰੰਗ ਕਰਕੇ ਆਇਆ ਉੱਥੇ ਤੇ ਆ ਲੱਤਾਂ ਵੀ ਗਿਰਿਆ।
ਹੂੰ ਜੱਗਾ ਹੱਕਾ ਮਾਰੇ, ਉਹ ਕਹਿੰਦੇ ਵੀ ਲੰਘ ਗਿਆ। ਮੈਂ ਕਿਹਾ ਜੇ ਕਿ ਮੋਟਰਸਾਈਕਲ ਹੀ ਹੈਗਾ ਵੀ ਲੰਘ ਗਿਆ ਬੰਦਾ।
ਮੈਂ ਫਿਰ ਜਗਦੀਪਾਂ ਨੂੰ ਲੰਘ ਗਿਆ ਤਾਂ ਜਗਦੀਪ ਘਰ ਆਇਆ ਵਾ ਤਾਂ ਚਾਹ ਲੈਣ ਮਈਆਂ ਦੀ।
ਅੱਛਾ ਮਿਲ ਗਿਆ ਤੈਨੂੰ ਸਮਾਨ।
ਹਾਂ,
ਚੱਲ ਪੂਰੀ ਆਏ ਆ, ਹੁਣ
ਉਹ ਵੀ ਜੱਟੀ ਵੱਢ ਫੇਰ ਲੱਗ ਜਾਣੀ ਤਿਆਰੀ ਆ ਤੇ।
ਕਿਹੜੀ ਉੱਪਰ ਡੰਡਾ ਨਹੀਂ ਜਾਂਦਾ ਹੁਣ ਉੱਪਰ
ਡੰਡਾ ਨਹੀਂ ਜਾਂਦਾ ਉੱਪਰ। ਉਹ ਐਂ ਕਰਦੇ ਪੂਰੀ, ਸ਼ਾਮ ਨੂੰ ਆਪਾਂ ਲਿਆਉਂਦੇ ਕਾਰੀ ਵਧੀਆ, ਇੱਕ ਬਾਂਸ ਵੱਢ
ਇੱਕ ਮੈਂ ਉਹਦੇ 'ਤੇ ਦੇਖੀ ਸੀ,
ਆੜੀ ਤਾਂ ਪਈਆਂ ਮੇਰੇ ਵਧੀਆ
ਕੇ ਲਿਆ।
ਉਹ ਇੱਕ ਫਲਿੱਪਕਾਰਟ 'ਤੇ ਦੇਖੀ ਸੀ ਮੈਂ, ਤਿੰਨ ਦੰਦੇ ਆ ਹੁਣ ਤਿੰਨ ਪਾਸੇ ਨੂੰ, ਉਹ ਤਾਂ ਛੱਟੀ ਨੂੰ ਲੱਗਦੀ ਸਾਰੇ ਥੱਲੇ ਸੁੱਟ ਦਿੰਦੇ ਆ, ਪਤਲੀ
ਐਨ ਕਰਾਂ।
ਉਹ ਨਹੀਂ ਪੂਰੀ ਇੱਕ ਨਾ ਚਾਕੂ ਜਿਹਾ ਏ।
ਜੀ ਆ। ਹਾਂ,
ਹਾਂ ਚਾਕੂ ਜਿਹਾ,
ਉਹ ਜੋਤੀ ਕੋਲ ਆ ਉਹ ਉਹ ਆਏ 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 ਪਾ ਦੇ ਆਏ ਛਿਟੀ ਚ, ਉਹ ਆਏ ਚਾਕੂ ਜਾਂ ਖਿੱਚੀ ਹੋਈ ਹੈ ਰੱਸੀ ਜੀ।
ਹਾਂ ਹਾਂ ਹਾਂ
ਜੋਤੀ ਕੋਲ ਦਾ ਉਹ ਮੇਰੇ ਹੁਣ ਯਾਦ ਆਇਆ ਉਹ
ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ, ਲੱਭ ਕੇ ਲਿਆਉਂਦੇ ਆ ਕਿਸੇ ਪਾਸੇ ਤੇ।
ਜੋਤੀ ਕੋਲ ਤਾਂ ਇੱਕ ਚਾਹੀਦੀ ਮਸ਼ੀਨ ਰੰਗ ਵਾਲੀ ਬੂਟੇ ਨੂੰ ਹੁਣ ਜਿਹੜਾ ਸੁੰਡੀ ਸਾਂਡੀ ਲਾ ਕੇ ਬਾਹਰ ਰੰਗ ਨਾਲ ਹੀ ਮਾਰੀ ਚੱਲ।
ਹਾਂ ਵੀ ਤੂੰ ਹੀ ਪਿੱਛੇ ਲੱਗਦਾ ਪੰਪ ਜਿਹਾ।
ਹਾਂ, ਚਾਹੀਦੀ ਰੰਗ ਜਿਹੜਾ ਉਹ ਸਪੈਦੀ ਕਰਨੀ ਹੋਵੇ ਯਾਰ ਆਪਣਾ ਉਹ ਟੈਂਕੀ ਦੇ ਵਿੱਚ
ਇਹਨੇ ਬੂਟੇ ਰੰਗ ਦੇ
ਨਹੀਂ ਇੱਕ ਹੈ ਜੱਗੇ, ਪਹਿਲਾਂ ਆਪਣੇ ਬੂਟਿਆਂ ਨੂੰ ਵੀ ਮੈਂ ਦੇਖਿਆ ਕਿਤੇ ਕਿਤੇ ਕਿੱਲੇ ਨੂੰ ਵੀ ਰੰਗ ਕਰਿਆ ਹੁੰਦਾ ਸਾਰੇ ਚੂਨਾ।
ਬਾਹਰ ਕਰਦਾ ਫਿਰ ਗਿਆ।
ਕਲੀ ਕਲੀ ਹਾਂ
ਪਹਿਲਾਂ ਬੂਟੇ ਨੂੰ ਉਹ ਫਿਰ ਸਿ- ਸਿਉਂਕ ਤੇ ਸਿਉਂਕ ਨਹੀਂ ਦੀ ਲੱਗਦੀ।
ਹੂੰ ਉਹ ਸਿਉਂਖ ਦਾ ਇਲਾਜ ਦੱਸਾਂ ਤੈਨੂੰ ਮੈਂ, ਕੱਲ ਅਸੀਂ ਉਹ ਸੁਰਤਾਪੁਰ ਤੇ ਲੰਘ ਕੇ ਆਏ ਆ, ਉੱਥੇ ਉਹਨਾਂ ਨੇ ਬੂਟੇ 'ਚ ਪਾਣੀ ਛੱਡ ਕੇ ਕਲੋਰੋ ਪਾਈ ਵੀ ਤੀ।
ਹਾਂ, ਤੇ ਆ ਸਾਹਮਣੇ ਬਾਬੇ ਨੇ ਵੀ ਪਾਈ ਅੱਜ ਕਲੋਰ ਦਾ ਜੀ।
ਹਾਂ ਕਲੋਰੋ ਜ਼ਰੂਰੀ ਹੈ, ਜਿਹੜਾ ਬੰਦਾ ਬੂਟਿਆਂ ਦਾ ਰੋਜ਼ ਦਾ ਕੰਮ ਕਰਦਾ ਉਹ ਪੇਤੀ ਹੋ ਜਾਂਦਾ।
ਕਲੋਰ ਚ ਸਿਉਂਕ ਇਹਨੂੰ ਜ਼ਿਆਦਾ ਵੱਧ ਪੈਂਦੀ ਆ।
ਹੂੰ
ਆ ਗਏ।
ਇਹਨੇ ਆਏ ਇਹਨੇ ਕਿਹੜੇ ਕਦੇ ਪੰਜ ਸਾਲ ਬੂ- ਧਰਤੀ 'ਚ ਰਹਿਣਾ।
ਪੂਰੀ ਕਿਹੜੀ ਮਸ਼ੀਨ ਚੱਲਦੀ ਤੀ ਅੱਜ ਪਿੰਡ ਨਵੀਂ ਇਹ ਵੀ ਤੀ ਕੋਈ
ਹਾਂ
ਪ੍ਰੀਤ ਹੁਣ ਉਹ ਲੱਗੀ ਦੀ ਭਾਈ ਬਾਰਾਂ ਵਜੇ, ਬਾਰਾਂ ਵਜੇ ਲੱਗੀ ਵੀ ਉਹਨੂੰ ਡੇਢ ਪੌ ਡੇਢ ਵਜੇ ਵੱਢਿਆ ਉਹਨੇ ਸਮਝ ਲਾ।
ਵਧੀਆ ਵੱਡੀ ਆ? ਹਾਂ ਚਾਹ ਠੀਕ ਹੈ,
ਡੇਢ ਵਜੇ ਤੱਕ ਛੇ ਵਿੱਘੇ ਜਗ੍ਹਾ ਵੱਢੀ ਉਹਨੇ।
ਚਾਹ ਠੀਕ ਆ ਵੀ ਜਗ੍ਹਾ ਰਹੇ ਨਹੀਂ ਜਗ੍ਹਾ ਐਨ ਵਧੀਆ ਵਢਾਈ ਹੋਈ ਵੀ ਹੈ।
ਹੂੰ
ਚੱਲ ਪਿਆ ਕੰਮ।
ਚੱਲ ਪਿਆ।
ਚੱਲੀਏ ਫਿਰ ਭਈਏ ਲੈ ਕੇ ਆਉਣੇ, ਜੀਰੀ ਤਾਰਨੀ ਯਾਰ
ਹਾਂ ਕਿੱਥੇ
ਕਿੱਥੇ ਭਈਆ ਥੋੜੇ ਫਿਰਦੇ ਉਹ ਵੱਢਣੇ ਵਾਲੇ ਵੱਢਦੇ ਉੱਥੇ ਭਈਏ।
ਮੰਡੀ ਤੇ। ਪੁੱਛਦਾ ਉਹਨਾਂ ਨੂੰ ਵੀ,
ਨਹੀਂ
ਹਾਂ,
ਚਾਰ ਬੰਦੇ ਲਿਆ ਕੇ ਮੰਡੀ ਚੋਂ ਜੀਰੀ ਤਾਰੀਏ ਯਾਰ, ਮੰਡੀ ਦਾ ਤਾਂ ਔਖਾ, ਮੰਡੀ ਨਹੀਂ ਖੁੱਲਦੀ।
ਮੰਡੀ ਨਹੀਂ
ਬਈ ਇਹਨੇ ਤਾਰ ਦੇਣੀ ਯਾਰ, ਜੇ ਆਪਾਂ ਇੱਕ ਦੂਏ ਨੂੰ ਕਹੀਏ ਟਰਾਲਾ ਬਹੁਤ ਬੜਾ ਉਤਰਨੀ ਨਹੀਂ ਹੈਗੀ ਕਿ ਨਹੀਂ ਜੱਗੇ?
ਬਈਆਂ ਨੇ ਤਾਰ ਦੇਣੇ, ਬਈਆਂ ਤੇ ਤਰਾ ਦੇਣੇ, ਲਿਆਉਂਦਾ ਜਾ ਕੇ।
ਕਿ ਨਹੀਂ ਜ਼ਰੂਰੀ ਹੈ,
ਜ਼ਰੂਰੀ ਯਾਰ, ਫਿਰ ਇੱਕ ਦੇ ਵਿੱਚ ਗਰਮ ਹੋ ਜੂ।
ਹੁਣ ਉਹ ਕਹਿੰਦੇ ਵੀ ਕੋਈ ਹੱਲ ਨਹੀਂ ਹੈਗਾ ਹਲੇ, ਵੀ ਮੰਗਲਵਾਰ ਨੂੰ ਪਤਾ ਲੱਗਣਾ ਹੈ।
ਅੱਜ ਕਿਆ ਹੋ ਗਿਆ? ਐਤਵਾਰ, ਕੱਲ ਸੋਮਵਾਰ, ਪਰਸੋਂ ਨੂੰ
ਹੂੰ
ਪਰਸੋਂ ਨੂੰ ਵੀ ਪਤਾ ਨਹੀਂ ਪੱਕਾ।
ਫਿਰ ਪ੍ਰਧਾਨ ਨੂੰ ਕੁੜਤਾ ਪਜਾਮਾ ਫੜਾਇਆ ਜੀ ਉਹਦੇ ਘਰ ਤੇ ਲੈ ਕੇ, ਵੀ ਹੁਣ ਦੋ ਦਿਨ ਹੋਰ ਲੱਗਣੇ ਆ, ਰੋਟੀ ਪਾਣੀ ਹੈ ਆਨਲਾਈਨ ਲਵਾ ਲਾ ਕੇ ਹੁਣ।
ਤਾਂ ਰੋਟੀ ਪਾਣੀ। ਯਾਰ ਉਹ ਆਏ ਤਾਂ ਵੀ ਦਮ ਦੇ ਕੇ ਨਿਬੜ ਜੂਗਾ, ਮੈਂ ਜਵੀ ਬੀਜ ਦੂੰਗਾ।
ਹਾਂ,
ਉਹਨੂੰ ਕਿਆ ਪਤਾ ਵੀ ਸਾਲਾ ਆ ਕੰਜਰਖਾਨਾ ਹੋ ਜਾਣਾ ਕਿ ਨਹੀਂ। ਉਹ ਗਾਂ ਗਾਂ ਮੇਰੇ ਹਿਸਾਬ ਨਾਲ ਇਹਨੇ ਪੁੱਛਣਾ ਹੀ ਨਹੀਂ ਜੀਰੀ ਨੂੰ।
ਸਿਸਟਮ ਖਰਾਬ ਹੁੰਦਾ ਜਾਂਦਾ।
ਹੁਣ ਆਪਾਂ ਕਹੀ ਜਾਂਦੇ ਕਰਪਾਇਨਾ ਕਰਪਾਇਨਾ ਕਰਪਾਇਨਾ, ਕਿਆ ਪਤਾ ਗਾਂ ਨੂੰ ਚੱਲਣੀ ਹੀ ਨਹੀਂ,
ਹੂੰ
ਦੇਖੀਏ ਪ੍ਰਧਾਨ ਕਿਆ ਕਹਿੰਦਾ।
ਇਹ ਵੀ ਨਹੀਂ ਕੋਈ ਪਤਾ ਕਿ ਨਹੀਂ।
ਹਾਂ, ਪ੍ਰਧਾਨ ਨੂੰ ਕਿ ਤੇਰੀ ਵੀਡੀਓ ਬਣਦੀ ਆ, ਆਪਣਾ ਵਿੱਚ ਨੂੰ ਉਹ ਦੱਸ ਦੇ ਤੂੰ ਕਿਆ ਆਪਣਾ ਦਿਲ ਦਾ ਦਰਦ ਦੱਸ ਦੇ।
ਹਾਂ, ਦਿਲ ਦੀਆਂ ਗੱਲਾਂ ਸਾਂਝੀਆਂ ਕਰ।
ਆ ਜਾ ਉਰੇ ਨੂੰ।
ਪਹਿਲਾਂ ਤੂੰ ਆਪਣੀ ਗੱਲ ਕਰ ਲੈ, ਜਾਂ ਪੱਕ ਵੀ ਨਾ ਜਾਵੇ।
ਤਾਂ ਕਿ ਲਾਈਵ ਚੱਲੂ।
ਉਹਨੇ ਕਹਿਣਾ ਮੈਨੂੰ ਜਾਣ ਕੇ ਛੇੜਦੇ ਹੁਣ ਸਿਖਰ ਦੁਪਹਿਰੇ।
ਖਬਰੇ ਸੌਂ ਗਿਆ ਹੁਣ ਢੇਰੀ ਲੱਗ ਗਿਆ ਪਤਾ।
ਨਾ ਨਾ,
ਹਾਂ, ਆਉਂਦਾ ਨਹੀਂ
ਉਹ ਨਹੀਂ ਸੌਂਦਾ।
ਸਰਪੰਚੀ ਦੇ ਬਾਹਰ ਹੁੰਦਾ ਨਹੀਂ, ਵਾਰਾਂ ਲੰਘ ਗਿਆ ਉੱਥੀ ਤੇ
ਆ ਉਹ ਵੀ ਕੁਛ ਕਰੇ, ਹੁਣ ਤੱਕ ਬੰਦ ਹੋ ਗਏ।
ਬੰਦ ਹੋ ਗਏ ਨਾ ਬਾਈ, ਚੱਕਦਾ ਨਹੀਂ ਹੈਗਾ।
ਹਾਂ,
ਰੋਪੜੇ ਜਾ ਕੇ ਛੇੜ ਕੇ ਆਉਂਗੇ ਉਹਨੂੰ, ਸ਼ਾਮ ਨੂੰ ਚੱਲਦੇ ਆ
ਸ਼ਾਮ ਨੂੰ ਚੱਲਦੇ,
ਔਰ ਦੇਖ ਲੈ ਭੋਰਾ ਮੀਂਹ ਨਹੀਂ ਪਿਆ ਆਪਣੇ ਵੀ
ਕਿ ਨਹੀਂ?
ਤਿੰਨੇ ਚੱਲਦੇ
ਕਿੰਨਾ ਮੀਂਹ ਪਿਆ।
ਸ਼ਾਮ ਨੂੰ ਚੱਲਦੇ ਪੂਰੀ ਨਾ
ਸ਼ਾਮ ਨੂੰ, ਤਿੰਨੇ ਚੱਲਦੇ,
ਛੇ ਵਜੇ ਚੱਲ।
ਮੰਡੀ 'ਚ ਗੇੜਾ ਤੇ ਨਾਲੇ ਦੇਖ ਆਉਂਦੇ ਕਿਆ ਸਿਸਟਮ ਹੈ।
ਹੂੰ
ਦੁੱਧ ਪਾ ਕੇ ਚੱਲਦੇ,
ਦੁੱਧ ਪਾ ਕੇ ਸ਼ਾਮ ਨੂੰ ਤੁਹਾਨੂੰ ਮੰਡੀ 'ਚ ਦਿਖਾਉਂਦੇ ਵੀ ਕਿਆ ਮਾਹੌਲ ਹੈ।
ਗੱਲਾਂ ਸੁਣ ਕੇ ਆਉਂਦੇ ਉਹਦੀਆਂ ਚਾਰ।
ਹੂੰ
ਪਰ ਹੈ ਸਾਲਾ ਔਖਾ ਯਾਰ।
ਹੈ ਔਖਾ ਹੈ। ਚੱਲ ਜੱਗੇ,
ਹੈਲੋ
ਲੈ, ਬੈਲ ਵੱਜੀ ਹੈ। ਹਾਂਜੀ,
ਬਾਈ, ਇਹ ਜਿਹੜਾ ਹਿੱਲਣ ਵਾਲਾ ਬਾਈ ਬੰਦੇ ਵਿੱਚ ਕਹਿੰਦੇ ਤੇ ਕੰਮ ਵੀ ਹਿੱਲਦਾ।
ਹਾਂ
ਹੁਣ ਜੇ ਬੂਟਾ ਖੜਾ ਤਾਂ ਹੀ ਹਿੱਲੂਗਾ।
ਇਹ ਯਾਰ ਇਹਨੂੰ ਦੇਖ ਹੁਣ ਕਿੰਨੇ ਪੱਤੇ ਆ ਗਏ, ਕਿੰਨੀ ਟਾਹਣੀ ਆ।
ਹੁਣ ਪੂਰੀ ਗਈ ਜਾਂਦਾ,
ਹਾਂ ਹਾਂ ਹਾਂ,
ਹੁਣ ਇਹਦੇ 'ਚ ਜ਼ੋਰ ਆ, ਤਾਕਤ ਆ, ਇਹ ਖਰਾਕ ਖਾਂਦਾ, ਇਹ ਹਿੱਲੂਗਾ ਹੀ।
ਹੁਣ ਪੂਰੀ ਜੇ ਜੋਰਾ ਤਾਂ ਹੀ ਹਿੱਲਦਾ,
ਜਿਹੜੇ ਨੂੰ ਖਾਣਾ ਹੀ ਨਹੀਂ ਝੜੇ ਬੱਲੇ ਨੇ, ਉਹਨੇ ਕਹੀ ਹਿੱਲਣਾ। ਉਹਦਾ ਉਹਨੇ ਤਾਂ ਛਿੜੀ ਮਣਾ ਰਹਿਣਾ ਆਏ ਆਏ।
ਉਹ ਤਾਂ ਗੱਲ ਤੇਰੀ ਠੀਕ,
ਉਹ ਥੋੜਾ ਹਿੱਲੂਗਾ ਵੀ ਤਾਂ ਹੀ ਜਿਹਦੇ ਦਮ ਹੋਊਗਾ।
ਉਹ ਤਾਂ ਗੱਲ ਤੇਰੀ ਸੌ ਪਰਸੈਂਟ ਪੱਕੀ ਆ।
ਕਹਿੰਦਾ ਨਹੀਂ, ਕਹਿੰਦਾ ਸਹੀ ਗੱਲ, ਉਹੀ ਹਿੱਲੂ।
ਹਾਂ, ਜਿਹਦੇ ਜ਼ੋਰ ਆ ਉਹੀ। ਹੂੰ ਹੂੰ
ਉਹੀ ਹਿੱਲੂਗਾ ਤਾਂ ਹੀ ਹਿੱਲਦਾ।
ਹਾਂ, ਉਹੀ ਕਹੀ ਚਲਾਊ, ਉਹੀ ਅੱਜ ਸਾਰੀ ਦੌੜ ਸਾਫ ਕਰੂ।
ਹੂੰ ਭਾਈ ਜਾਨ ਬਹੁਤ ਹੈ ਜੇ ਬੰਦੇ ਜੀ, ਦੇਖ ਲਓ ਭੂਰੀ ਨੇ ਸਾਰੇ ਹੀ।
ਵਾਹ ਜੀ ਵਾਹ।
ਅੱਜ ਜਿੱਧਰ ਪ੍ਰਧਾਨ ਦੇ ਲੱਗੇ ਵੇ ਤੇ ਆ ਦੋ ਲਾਈਨਾਂ ਕਰੇ ਨੇ ਮੈਂ, ਆਹ ਲਾਈਨ ਰਹਿੰਦੀ ਤੇ ਉਹ ਇਹ ਮੈਂ ਸਿਰਫ ਚਾਹ ਲੈ ਕੇ ਆਏ ਜਾਨੂੰ ਆ ਵੀ ਨਿਬੇੜ ਕੇ ਉਹ ਲਾ ਕੇ ਨਿਬੇੜ ਚਲਾਂਗੇ।
ਹਾਂ ਹੂੰ ਹੂੰ ਇਹ ਹਿੰਮਤ ਆ ਜੱਗੇ
ਹੁਣ ਜਰੀ ਕੰਮ ਖਰਾਬ ਕਰਦੀ ਆ।
ਯਾਰੀ ਜਰੀ ਨੇ ਚੱਕ ਦੇਣੀਆਂ, ਚੱਕ ਦੇਣੀਆਂ ਗਰੀਬੀਆਂ ਤਵੀਆਂ ਨੇ।
ਚਰੀ ਦਾ ਤਾਂ ਕਰ ਦੇਣਾ ਕਾਟੋ ਕਲੇਸ। ਇਹ ਮੈਂ ਤਵੀਆਂ ਚੱਲੂ ਹੁਣ, ਤਵੀਆਂ। ਹੂੰ।
ਇਹ ਵੱਢ ਕੇ ਪਰੇ ਟੋਕੇ ਵਾਲਿਆਂ ਨੂੰ ਜਗਾ ਦੇਣੀ।
ਅੱਛਾ,
ਟੋਕੇ ਵਾਲਿਆਂ ਨਾਲ ਗੱਲ ਕਰ ਲਈ, ਉਹ ਕਹਿੰਦੇ ਚੱਕ ਲੂੰਗੇ।
ਇਹ ਵੱਢਣੀ ਕਿਤੇ ਸੌਖੀ ਪੂਰੀ।
ਲੈ ਵੱਢਣ ਨੂੰ ਕਿਆ ਲੱਗਣਾ, ਦੋ ਕਿਆਰੇ ਕਿਤੇ ਆ, ਇਹ ਦੋ ਚਾਰ ਘੰਟੇ ਚ ਵੜ ਜਾਣੇ।
ਹਾਂ, ਜੇ ਕਟਰ ਵੱਢ ਦੂਗਾ
ਕਟਰ ਵੱਢ ਸਕਦਾ
ਕਟਰ ਕਟਰ ਨੇ
ਨੀਵਾਂ ਰੱਖ ਕੇ,
ਬੈਕ ਬੈਕ ਲੈ ਕੇ ਹੌਲੀ ਹੌਲੀ ਟੋਕਾ ਟੋਕੇ ਟਾਇਰਾਂ ਕੋ ਛੱਡਣਾ, ਉਹਦੇ ਬਾਅਦ ਪੰਡਾਂ ਤੰਗੜੀਆਂ ਨਾਲ ਇਕੱਠੀਆਂ ਕਰਕੇ ਚਾਹੇ ਬਾਹਰ ਸਿੱਟੋ ਚਾਹੇ ਕਿਸੇ ਨੂੰ ਚਕਾਓ, ਕੁਛ ਕਰੋ, ਕਟਰ ਪਾ ਲਿਆ।
ਹਾਂ ਬੈਕ ਕਰਿਆ ਵੜ ਸਕਦਾ ਕਟਰ ਬਾ
ਕਟਰ ਵੀ ਜੱਗੇ ਹੈ ਨਹੀਂ ਆਪਣੇ ਕਿਸੇ ਕੋਲ।
ਚਾਹੇ ਕਿਸੇ ਗੁੱਜਰ ਦੇ ਫੰਡ ਮਰਾ ਦੇ ਕੇ ਬੈਕ ਲਾ ਦੇ, ਲੈ ਦੂੰਗਾ ਪੰਜ ਸੌ ਰੁਪਇਆ।
ਹੂੰ ਚਾਰ,
ਤਿੰਨੇ ਕਹਿ ਰਹੇ ਆ ਦੋ ਵਾ ਬੈਕ ਮੇਰਾ ਕਟਰ ਮਾਰ ਕੇ ਟੁੱਕ ਦੇਣਾ ਉਹਨੇ।
ਇੱਕ ਦੋ ਤਿੰਨ, ਆ ਉਹ ਚੌਥਾ ਹੋ ਗਿਆ, ਚਾਰ ਚਾਰ ਕੇ।
ਹੂੰ ਕਰਦੇ। ਲਓ ਜੀ, ਕੰਮ ਛਿੜ ਗਿਆ ਫੇਰ। ਆੜਤੀ ਦੇ ਗਿਆ ਜਵਾਬ, ਕਹਿੰਦਾ ਟੋਆ ਪੱਟ ਕੇ ਦੇਖ ਲਓ ਗਰਮ ਤਾਂ ਨਹੀਂ ਹੋਈ।
ਕਾਫੀ ਕਾਲਾ ਹੁੰਦਾ ਕਰਦਾ ਲੱਗੀਆਂ।
ਜੱਗੇ ਨੇ ਪਾ ਲਿਆ ਕੱਛਾ,
ਕੰਮ ਤਾਂ ਬਾਈ ਫਿਰ ਅੱਛੇ ਜੀ ਹੋਣਾ।
ਕੱਛੇ 'ਚ ਚੱਲਣਾ ਹੈ, ਲੋਰ ਨਹੀਂ ਪਾਉਣੀ।
ਹਾਂ, ਲੋੜ ਨਹੀਂ
ਅੰਕਲ
ਹਾਂਜੀ,
ਪੂਰੀ ਕਹਿੰਦਾ ਤਿੰਨ ਮਹੀਨੇ
ਕਹਿੰਦੇ ਹੁਣ ਕੱਛੇ ਵਾਲਾ ਰਿਵਾਜ ਆ ਗਿਆ।
ਉਹ ਕੱਛਾਂ ਵਾਲੇ ਜੱਟਾਂ ਕੋਲ ਤਾਂ ਕੱਛਾ ਹੀ ਚੱਲਦਾ, ਜੇ ਹੁਣ ਆਪਣਾ ਪੈਂਟ ਸ਼ਰਟ ਪਾ ਕੇ ਦਫ਼ਤਰਾਂ ਦਾ ਕੰਮ ਆ।
ਹਾਂ, ਆ ਟੋਆ ਦਾ ਬਾਈ। ਹਾਂ, ਹੈ ਫਰਕ?
ਕੋਸੀ ਆ ਮਾੜੀ।
ਉਹ ਤਾਂ ਨਹੀਂ ਕੁਛ ਦਾਣਾ ਰੰਗ ਬਦਲਿਆ?
ਨਾ।
ਹੋਰ ਡੂੰਗਾ ਪੱਟ।
ਡੂੰਘਾ ਪੱਟ ਹੋਰ।
ਹੋਰ ਨਹੀਂ ਪਟਣਾ।
ਹੂੰ ਬਾਪੂ ਦਿਖਾ ਆਪਣੇ ਨੂੰ।
ਤੇ ਜੀਰੀ ਤਾਂ ਤੁਰਦੀ ਆ, ਜੀਰੀ ਤਾਂ ਤੁਰਦੀ ਆ।
ਹਾਂ,
ਇੱਕ ਮੁੱਠੀ ਦਿਖਾ ਉਹਨੂੰ ਪੜ ਕੇ ਵਿੱਚ ਤੇ।
ਇੱਕ ਮੁੱਠੀ ਦਿਖਾਈ ਤਾਂ ਮੈਨੂੰ, ਮੈਂ ਤਾਂ ਦੇਖ ਕੇ ਦੱਸ ਦਿੰਦਾ। ਦੇਖੀ ਉੱਪਰ ਨਾ ਮਾਰ ਲਈ।
ਨਾ, ਉਂਜਲਾ ਕਰੀਦਾ ਹੁੰਦਾ, ਉਂਜਲਾ ਕਰੀ, ਉਂਜਲਾ ਕਿਹਾ ਬਾ ਕੋਈ ਨਾ।
ਹਾਂ, ਚੱਲ ਉਰੇ ਖੜ ਨਹੀਂ ਹੁੰਦਾ। ਮੈਂ ਖੜ ਵੀ ਕਿੱਥੇ ਗਿਆ ਤੇ।
ਅੱਖਾਂ ਧੁੱਪ ਚੜਾ ਦੇ ਸਰਹੰਦ ਦੇ ਮਿਲਣੇ ਜਿਹੜਾ amana ਵਾਲੇ ਘਰ ਨੇ ਲਾਈਟ ਆ, ਨਾਲੇ ਛੋਟੇ
ਲਓ ਜੀ ਬਾਈ, ਆਹ ਰੰਗ ਕਰਿਆ ਭੂਰੀ ਨੇ। ਹੈ ਬਾਂਟੀ ਬਾਈ,
ਸਤਿ ਸ਼੍ਰੀ ਅਕਾਲ ਜੀ।
ਨਾਲੇ ਛੋਟੇ।
ਤੇ ਲਾ ਘਰੇ ਬਣਾਤੀ ਗੱਲਬਾਤ ਹੈ।
ਉਹ ਬਣ ਗਈ
ਅੱਜ ਅੱਜ ਅੱਖ ਚੜੀ ਵੀ ਲੱਗਦੀ।
ਅੱਜ ਟੂਕੇ ਰੰਗ ਲੈ ਮਾਟੀ, ਇਸ ਲਈ ਮਾਲ ਕਮੈਂਟ ਲਿਆਉਂਗਾ, ਮਾਲ ਵਾਲੀ ਗੱਲ ਤੋਰ ਲੈਂਦਾ।
ਹਾਂ। ਨਹੀਂ ਨਹੀਂ ਖਾਂਦਾ ਬਾਈ, ਖਾਂਦਾ।
ਕੌਣ ਖਾਂਦਾ?
ਬਾਟੀ ਕਹਿ ਯਾਰ, ਤੂੰ ਖੁੱਲ ਕੇ।
ਨਹੀਂ ਖਾਂਦੇ ਅਸੀਂ।
ਹਾਂ, ਕਿਹੜੀ ਕਿੱਥੇ ਵਾਲੀ ਦੀ? ਸ਼੍ਰੀਨਗਰ।
ਸ੍ਰੀਨਗਰ ਵਾਲੀ ਹੈ।
ਹਾਂ, ਦੱਸਦਾ ਕਿਤੇ ਖੁੱਲ ਕੇ ਦੱਸ ਯਾਰ ਤੂੰ।
ਹੈ ਬਾਟੀ ਬਾਈ, ਹੁਣ ਇਹਦੇ ਪਾ ਦੋ ਲਾਈਟਾਂ ਛੋਟੀਆਂ ਹੀ ਲਾ ਦੇ, ਉੱਪਰ ਲਾ ਦੇ ਲਿਆ ਕੇ ਉੱਕਣਾ ਦੀਆਂ।
ਹਾਂ, ਉੱਪਰ ਵਾਲੇ ਥੱਲੇ ਲਾਈਏ,
ਉਰੇ ਉਰੇ ਆਹ ਗਲੀਆਂ ਚੋਂ ਇਹਨਾਂ ਨਹੀਂ ਆ ਜਿਹੜੀਆਂ ਦਿਖਾਉਂਦੀਆਂ, ਉਹ ਬਹੁਤ ਦੂਰ ਤੱਕ।
ਮਾਟੀ ਨੇ ਦੇਖ ਲਈ ਉਹ।
ਲਿਆ ਦੇਣਾ ਆਪਾਂ ਨੇ।
ਹੈਂ
ਹੁਣ ਚੱਲੀਏ ਫਿਰ, ਚੱਲੀਏ ਫਿਰ ਸਰਹੰਦ ਨੂੰ।
ਮੈਂ ਵੀ ਲੈ ਕੇ ਆਉਣੀ ਆ ਦੋ, ਫੇਰ ਚੱਲਦੇ ਆ ਕੱਲ ਨੂੰ ਚੱਲਦੇ।
ਖਾਂਦਾ ਹੁਣ ਹੁਣ ਕਿੱਥੇ ਵੜੋ?
ਕੱਲ ਨੂੰ ਤਾਂ ਮੈਂ ਜਾਣਾ, ਚਲੇ ਜਾਣਾ ਹੈ, ਚੱਲਿਆ ਕੱਲ ਨੂੰ ਕੰਮ ਤੇ।
ਹਾਂ,
ਕੱਲ ਦੋ ਰੈਟਰ ਚੱਲੇ।
ਉੱਥੇ ਲਾ ਦੂੰਗੇ ਜਾ ਕੇ, ਕੋਈ ਨਹੀਂ।
ਅੱਛਾ, ਕੰਮ ਹੋ ਗਿਆ ਸੀਜ਼ਨ ਸ਼ੁਰੂ। ਲਓ ਭਾਈ, ਟਰੈਕਟਰ ਪੂਰਾ ਮੋਡੀਫਾਈ ਹੋ ਗਿਆ, ਛਤਰੀ ਵੀ ਲੱਗ ਗਈ, ਡੈਕ ਵੀ ਲੱਗ ਗਿਆ, ਬੰਪਰ ਵੀ ਲੱਗ ਗਿਆ, ਉਹ ਲੈ ਉਹ ਡੋਰੀਆਂ ਵੀ ਲੱਗ ਗਈਆਂ।
ਹਾਂ, ਇੱਕ ਮਗਰਾੜਾ ਦੀ ਕਮੀ ਰਹਿ ਗਈ
ਮਗਰਾੜ ਹੈ ਨਹੀਂ।
ਨਾ, ਮਗਰਾੜ ਲਾਉਣੀ ਆਪਾਂ
ਮਗਰਾੜ ਮੇਰੇ ਪਾ ਪਏ ਆ।
ਪਏ ਆ ਬਾ, ਫਿਰ ਤਾਂ ਠੀਕ ਹੈ, ਆ ਜਾਣਗੇ
ਹਾਂ, ਲਾ ਲਾ ਜੀ, ਲਾਉਣੇ ਆ। ਹਾਂ
ਹਾਂ, ਰੀਜਨਲ ਆ, ਨਾਲੇ ਮੇਰੇ ਕੋਲ ਪਿਆ
ਲੈ, ਹੀਲਾ ਹੋ ਗਿਆ।
ਮਗਰਾੜ ਲਾ ਜਾਣਗੇ।
ਬਾਈ।
ਹਾਂ, ਹੋ ਗਿਆ।
ਬਾਬਾ ਆਪ ਹੀ ਹੀਲਾ ਕਰੀ ਜਾਂਦਾ।
ਬਾਬਾ ਹੀਲਾ ਕਰੀ ਜਾਂਦਾ ਜੱਗੇ ਯਾਰ।
ਪੱਤੀ ਪੱਤੀ ਲੱਗੀ ਵੀ,
ਤੁਸੀਂ ਕਿੱਥੇ ਘੁੰਮ ਆਏ?
ਹੈਂ,
ਆ ਕਿਆ ਲਿਆਏ ਹੋ?
ਪੱਤੀ ਲੱਗੀ ਵੀ।
ਆ ਆ ਕਿਆ ਲਿਆਏ?
ਕਾਲਾ ਮਾਲ ਲਿਆ, ਕਾਲਾ ਮਾਲ, ਕਾਲਾ ਮਾਲ ਜੈਡ ਬਲੈਕ।
ਇਹ ਦਹੀਂ ਖਾਂਦੇ ਆ। ਕਿੱਥੇ ਦਾ ਤਾਂ ਓ ਬਾਟੀ ਉੱਥੇ ਹੀ ਵੱਜ ਰਿਹਾ ਮੁੜ ਮੁੜ।
ਯਾਰ ਉੱਥੇ ਜ਼ਿਆਦਾ ਗਿਰਦਾ,
ਟਿੱਕੀ,
ਉੱਥੇ ਜ਼ਿਆਦਾ ਗਿਰਦਾ।
ਅਰੇ ਕੋ ਟਿੱਕੀ।
ਨਹੀਂ ਬਾਟੀ, ਚੱਲਿਆ ਕੱਲ ਨੂੰ ਇਮਲੀ ਜਗੇ
ਹੈਲੋ,
ਵਧੀਆ ਜੀ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ
ਜਗੇ ਹੁਣ ਜਚਣ ਲੱਗ ਗਿਆ।
ਇਹੀ ਚੜ ਜਾਂਦੀ ਸਾਨੂੰ ਤਾਂ।
ਹਾਂਜੀ ਹਾਂਜੀ।
ਸੋਹਣਾ ਬਣ ਗਿਆ ਟਰੈਕਟਰ।
ਚਲੀਏ ਯਾਰ, ਜਵੀ ਬੀਜਣੀ, ਚੱਲ ਫੇਰ।
ਫਿਰ
ਚੱਲ ਜਗੇ ਤੂੰ ਬੀਜ।
ਬਾਕੀ ਪੂਰੀ ਪਸੰਦ ਸ਼ਾਮ ਨੂੰ ਮੰਡੀ ਜਾਣਾ।
ਸਾਨੂੰ ਤਾਂ ਵਧੀਆ ਵਧੀਆ। ਫਿਰ ਇੱਕ ਤਾਂ ਫਿਰ ਤਾਂ ਮੈਂ ਹੀ ਆ ਜਾਊਂਗਾ, ਦੂਆ ਫਿਰ ਕੱਲ ਪਰਸੋਂ ਆ ਜਾਊਗਾ ਹਨਾ, ਐਂ ਕਰ ਲੈਂਦੇ।